ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦੇ ਨਾ ਸਾਢੇ ਪੰਜ, ਪੌਣੇ ਛੇ ਦਾ ਟਾਈਮ ਸੀਗਾ। ਤਰੀਕ ਵੀਹ ਅਗਸਤ, ਦਿਨ ਬੁੱਧਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਮੈਂ ਲਾ ਰਹੀ ਸੀ ਜੀ ਵਿਹੜੇ ਦੇ ਵਿੱਚ ਝਾੜੂ ਤੇ ਰਮਾਨ ਲੱਗਿਆ ਹੋਇਆ ਸੀ ਗੋਹਾ ਇਕੱਠਾ ਕਰਨ। ਰਮਾਨ ਦੇ ਡੈਡੀ ਨਾ ਆਪਦੀ ਸਕੂਲ ਵਾਲੀ ਜਿਹੜੀ ਵੈਨ ਆ ਉਹ ਸਾਫ਼ ਕਰ ਰਹੇ ਸੀ। ਤੇ ਇੱਥੇ ਮੈਂ ਝਾੜੂ ਵਗੈਰਾ ਦਾ ਕੰਮ ਨਿਬੇੜਿਆ ਹੀ ਸੀ ਜੀ, ਮੈਂ ਗੋਹਾ ਵੀ ਸਿੱਟਿਆ ਹੀ ਸੀਗੀ, ਰਮਾਨ ਨੇ ਫਟਾਫਟ ਮੈਨੂੰ ਭਰ ਭਰ ਕੇ ਚੁਕਾਤਾ ਸੀ। ਤੇ ਹਲੇ ਨਾ ਇਹਨਾਂ ਦੀ ਚਾਹ ਵਗੈਰਾ ਬਣਾਉਣ 'ਚ ਟਾਈਮ ਸੀਗਾ, ਰੋਟੀ ਬਣਾਉਣ 'ਚ ਵੀ ਟਾਈਮ ਸੀਗਾ। ਮੈਂ ਕਿਹਾ ਚਲੋ ਫਟਾਫਟ ਪਹਿਲਾਂ ਮੈਂ ਜਿਹੜਾ ਅੰਦਰ ਕਮਰਾ ਉਹ ਵੀ ਸਾਫ਼ ਕਰ ਦੇਵਾਂ। ਤੇ ਅੱਜ ਦੋ ਤਿੰਨ ਹੋ ਦੋ ਤਿੰਨ ਦਿਨ ਹੋ ਗਏ ਸੀ ਬੈੱਡ ਸ਼ੀਟ ਬਦਲੀ ਨੂੰ। ਮੈਂ ਕਿਹਾ ਚਲੋ ਬੈੱਡ ਸ਼ੀਟ ਵੀ ਬਦਲਦਾ ਨਾਲ ਹੀ। ਤੇ ਮੈਂ ਕਿਹਾ ਵੀ ਚਲੋ ਇੰਨਾ ਕੁ ਕੰਮ ਨਿਬੜ ਜੂਗਾ। ਤੇ ਝਾੜੂ ਮੈਂ ਲਾਇਆ ਸੀਗਾ ਮਤਲਬ ਇਹਨਾਂ ਨੂੰ ਤੋਰ ਕੇ, ਕਿਉਂਕਿ ਫਿਰ ਇਹਨਾਂ ਨੇ ਤਿਆਰ ਵਗੈਰਾ ਹੋਣਾ ਹੁੰਦਾ ਨਾ ਅੰਦਰ, ਫਿਰ ਇਹ ਮਿੱਟੀ ਵਗੈਰਾ ਪੈਰਾਂ ਨਾਲ ਲਾ ਲਾ ਕੇ ਫਿਰ ਅੰਦਰ ਆ ਜਾਂਦੇ ਨੇ। ਫਿਰ ਤਾਂ ਕਰਕੇ ਝਾੜੂ ਮੈਂ ਇਹਨਾਂ ਦੇ ਗਿਆਂ ਤੋਂ ਬਾਅਦ ਹੀ ਲਾਉਣੀ ਆ, ਜਿਹੜੇ ਕਮਰਿਆਂ ਦੇ ਵਿੱਚ ਝਾੜੂ ਲਾਉਣਾ ਹੁੰਦਾ। ਤੇ ਲਓ ਜੀ, ਇੱਥੇ ਆਪਾਂ ਬੈੱਡ ਵੀ ਝਾੜ ਲਈ ਚੰਗੀ ਤਰ੍ਹਾਂ ਤੇ ਹੁਣ ਮੈਂ ਬੈੱਡ ਸ਼ੀਟ ਵਿਛਾਉਣ ਲੱਗੀ ਸੀ। ਜਦੋਂ ਨਾ ਮੈਂ ਚਾਦਰ ਵਿਛਾਉਣ ਲੱਗੀ, ਮੈਨੂੰ ਕੋਨੇ ਤੋਂ ਪਤਾ ਚੱਲਿਆ ਵੀ ਜਿਹੜੀ ਚੂਹੀ ਨੇ ਚਾਦਰ ਟੁੱਕਤੀ ਹੈ ਨਾ। ਤੇ ਫਿਰ ਮੈਂ ਦੋਨੋਂ ਸਾਈਡ ਗੱਦੀ ਵੀ ਚੈੱਕ ਕਰੀ, ਮੈਂ ਕਿਤੇ ਗੱਦੀ ਨਾ ਟੁੱਕਤੇ ਹੋਣ। ਤੁਹਾਨੂੰ ਪਤਾ ਹੀ ਹੈ ਨਾ, ਖੇਤਾਂ ਦੇ ਵਿੱਚ ਆਹੀ ਵੱਡੀ ਦਿੱਕਤ ਹੁੰਦੀ ਹੈ ਚੂਹਿਆਂ ਚਾਹਿਆਂ ਦੀ। ਤੇ ਲਓ ਜੀ, ਇੱਥੇ ਮੈਂ ਜਿਹੜੀ ਬੈੱਡ ਸ਼ੀਟ ਆ ਉਹ ਵੀ ਆਪਾਂ ਵਿਛਾ ਲਈ ਹੈਗੀ, ਸਾਰਾ ਚੰਗੀ ਤਰ੍ਹਾਂ ਸੈੱਟ ਵਗੈਰਾ ਕਰ ਲਈ ਸੀ, ਬੈੱਡ ਵੀ ਆਪਾਂ ਝਾੜਤੇ ਆ। ਤੇ ਬਾਕੀ ਹੁਣ ਮੈਂ ਲੱਗਣਾ ਸੀ ਕੱਪੜੇ ਧੋਣ। ਤੇ ਮੈਂ ਨਾ ਦੋ ਦਿਨ 'ਚ ਮੇਰੀ ਸਿਹਤ ਠੀਕ ਨਹੀਂ ਸੀ, ਤੇ ਦੋ ਦਿਨ ਆਪਾਂ ਹਨਾ ਤੁਹਾਡੇ ਨਾਲ ਕੰਮ ਧੰਦੇ ਦਾ ਵਲੌਗ ਵੀ ਨਹੀਂ ਸ਼ੇਅਰ ਕਰਿਆ ਸੀਗਾ, ਤੇ ਉਹਦਾ ਕਰਕੇ ਕੱਪੜੇ ਵੀ ਕਾਫੀ ਇਕੱਠੇ ਹੋਏ ਪਏ ਸੀਗੇ। ਤੇ ਇੱਥੇ ਰਮਾਨ ਦੇ ਡੈਡੀ ਲੱਗੇ ਸੀ ਨਹਾਉਣ, ਤੇ ਮੈਂ ਇੱਥੇ ਨਾ ਚਾਹ ਧਰ ਕੇ ਆ ਗਈ ਸੀ ਤੇ ਰੋਟੀ ਵਗੈਰਾ ਬਣਾ ਹਟੀ ਸੀ। ਇੱਥੇ ਮੈਂ ਇਹਨਾਂ ਦੀ ਟਿਫਨ ਪੈਕ ਕਰਿਆ ਸੀਗੀ ਮੈਂ ਇਹਨਾਂ ਦਾ, ਤੇ ਇਹ ਤਿਆਰ ਹੁੰਦੇ ਸੀਗੇ ਤੇ ਇਹ ਕਹਿੰਦੇ ਵੀ ਚਾਹ ਬਣਾ ਦੇ। ਮੈਂ ਕਿਹਾ ਚਲੋ ਮੈਂ ਚਾਹ ਰੱਖੀ ਹੋਈ ਹੈ, ਨਾਲ ਨਾਲ ਮੈਂ ਇੱਧਰ ਮਸ਼ੀਨ ਚਲਾਈ ਸੀਗੀ। ਮੈਂ ਕਿਹਾ ਚਲੋ ਕੱਪੜੇ ਵੀ ਦੇਖ ਜਾਵਾਂ ਇੱਕ ਵਾਰੀ, ਤੇ ਜਿਹੜੇ ਹੋਰ ਕੱਪੜੇ ਪਾਉਣੇ ਸੀ ਇਹ ਤੋਂ ਬਾਅਦ ਉਹ ਵੀ ਮੈਂ ਮੂਹਰੇ ਤਿਆਰ ਕਰਕੇ ਰੱਖ ਗਈ ਸੀ। ਮੈਂ ਕਿਹਾ ਚਲੋ ਇਹ ਵੀ ਮੈਂ ਫਟਾਫਟ ਇਹਨਾਂ ਨੂੰ ਕੱਢ ਦੂੰਗੀ ਤੇ ਹੋਰ ਨਾਲ ਦੀ ਨਾਲ ਪਾ ਦੂੰਗੀ। ਧੁੱਪ ਵੀ ਤੁਸੀਂ ਦੇਖੋ ਨਾ ਕਾਫੀ ਚੜ੍ਹ ਗਈ ਕੰਮ ਕਰਦੇ ਕਰਦੇ, ਨਾਲੇ ਸਾਜਰੇ ਕੰਮ ਲੱਗ ਜਾਈਦਾ, ਫਿਰ ਵੀ ਜਿਹੜਾ ਹੈਗਾ ਧੁੱਪ ਕਾਫੀ ਚੜ੍ਹ ਜਾਂਦੀ ਹੈ। ਤੇ ਲਓ ਜੀ, ਇੱਥੇ ਇਹ ਜਾਣ ਲੱਗੇ ਆ, ਇਹਨਾਂ ਦਾ ਟਿਫਨ ਵਗੈਰਾ ਤੇ ਬੋਤਲ ਆਦਿ ਚਾਹ ਵਾਲੀ ਲੈ ਕੇ ਚੱਲੇ ਨੇ। ਤੇ ਹੁਣ ਇਹ ਆਉਣਗੇ ਦੁਪਹਿਰੇ, ਤੇ ਦੁਪਹਿਰੇ ਮਤਲਬ ਅੱਗੇ ਸਰਦੀਆਂ 'ਚ ਤਾਂ ਇਹ ਵੈਸੇ ਲੇਟ ਆਉਂਦੇ ਨੇ, ਗਰਮੀਆਂ 'ਚ ਸਦੀਹਾ ਆ ਜਾਂਦੇ ਆ। ਹੁਣ ਆ ਜਾਂਦੇ ਆ ਦੋ ਕੁ ਵਜੇ ਨੂੰ, ਸਰਦੀਆਂ 'ਚ ਤਾਂ ਹਨਾ ਵੱਜ ਜਾਂਦੇ ਆ ਚਾਰ ਪੰਜ, ਕਈ ਵਾਰੀ ਪੰਜ ਵੀ ਵੱਜ ਜਾਂਦੇ ਆ। ਤੇ ਲਓ ਜੀ, ਇਹ ਚੱਲੇ ਹੁਣ।
ਤੇ ਇੱਥੇ ਜੀ ਮੈਂ ਹੁਣ ਕੱਪੜੇ ਕੱਢ ਹਟੀ ਸੀ ਫਟਾਫਟ। ਜਿਹੜੇ ਉਹ ਪਿੱਛੇ ਸੂਟ ਪਾਏ ਹੋਏ ਨੇ, ਇਹ ਕੁਛ ਕੱਪੜੇ ਮੈਂ ਕੱਲ੍ਹ ਆਥਣੇ ਕੁ ਧੋਤੇ ਸੀ, ਤਿੰਨ ਚਾਰ ਸੂਟ ਜੀ। ਤੇ ਮੈਂ ਕਿਹਾ ਚਲੋ ਫਟਾਫਟ ਹੁਣ ਇਹ ਕੱਪੜੇ ਵੀ ਸੁੱਕਣੇ ਪਾ ਦਾਂ। ਉਹ ਵੀ ਥੋੜ੍ਹੇ ਸਲਾਬੇ ਸੀਗੇ, ਮੈਂ ਕਿਹਾ ਚਲੋ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ। ਤੇ ਅੱਧਾ ਕੁ ਦਿਨ ਤਾਂ ਮੌਸਮ ਬਹੁਤ ਸੋਹਣਾ ਰਿਹਾ, ਅੱਧੇ ਕੁ ਦਿਨ ਤੋਂ ਬਾਅਦ ਆ ਗਿਆ ਸੀ ਬੱਦਲ ਜਿਹਾ ਚੜ੍ਹ ਕੇ, ਹਨੇਰੀ ਜਿਹੀ ਆ ਗਈ ਸੀ। ਫਿਰ ਉਸ ਤੋਂ ਬਾਅਦ ਵੀ ਥੋੜ੍ਹੀਆਂ ਕਣੀਆਂ ਪੈ ਕੇ ਫਿਰ ਮੌਸਮ ਠੀਕ ਹੋ ਗਿਆ ਸੀ। ਤੇ ਲਓ ਜੀ, ਇੱਥੇ ਮੈਂ ਕੱਪੜੇ ਜਿਹੜੇ ਸਾਰੇ ਧੋਤੇ ਤੇ ਆਹ ਨਾ ਮੈਂ ਸਿਰਹਾਣਿਆਂ ਦੇ ਅੱਜ ਗਲਾਫ ਜੀ ਲਾਹ ਕੇ ਇਹ ਵੀ ਧੋਤੇ ਨੇ। ਤੇ ਇਹਨਾਂ ਨੂੰ ਮੈਂ ਰੱਖਿਆ ਸੀ ਧੁੱਪੇ, ਮੈਂ ਕਿਹਾ ਧੁੱਪ ਲੱਗ ਜੂ। ਇਹ ਨਾ ਦੂਜੇ ਸਿਰਹਾਣੇ ਨੇ ਜਿਹੜੇ ਮੁੱਲ ਦੇ ਨਹੀਂ ਹੁੰਦੇ ਉਹ ਵਾਲੇ। ਤੇ ਮੈਨੂੰ ਐ ਸੀ ਵੀ ਇਹਨਾਂ ਦੇ ਵਿੱਚ ਹਨਾ ਦੂਜੀ ਜਿਹੜੀ ਖਿਡੌਣਿਆਂ ਦੇ ਵਿੱਚ ਰੂੰ ਹੁੰਦੀ ਆ ਉਹ ਭਰੀ ਹੋਊਗੀ। ਤੇ ਮੈਂ ਮੰਮੀ ਨੂੰ ਵੀ ਦਿਖਾਇਆ, ਮੈਂ ਕਿਹਾ ਮੰਮੀ ਦੇਖੀ ਵਿੱਚ ਕਾਲੀ ਜਿਹੀ ਰੂੰ ਵੀ ਹੈ ਇਹਦੇ। ਮੰਮੀ ਕਹਿੰਦੇ ਮੁੱਲ ਦੇ ਸਿਰਹਾਣੇ ਦੇ ਵਿੱਚ ਇਹੀ ਕੁਛ ਹੁੰਦਾ ਹਨਾ। ਵੈਸੇ ਆਪਣੇ ਦੂਜੇ ਸਿਰਹਾਣੇ ਵੀ ਹੈਗੇ ਨੇ ਜੀ, ਪਰ ਉਹ ਸਿਰਹਾਣੇ ਨਾ ਥੋੜ੍ਹੇ ਟਾਈਮ ਬਾਅਦ ਥੋੜ੍ਹੇ ਸਖਤ ਜਿਹੇ ਹੋ ਜਾਂਦੇ ਹਨਾ। ਤੇ ਅਰਮਾਨ ਦੇ ਡੈਡੀ ਨੂੰ ਐ ਹੁੰਦਾ ਵੀ ਪੋਲੇ ਜਿਹੇ ਸਿਰਹਾਣੇ ਹੋਣ। ਤੇ ਜਿਹੜੀ ਖਿਡੌਣੇ ਵਾਲੀ ਰੂੰ ਵਾਲੇ ਸਿਰਹਾਣੇ ਹੁੰਦੇ ਆ, ਉਹਨੂੰ ਜੇ ਆਪਾਂ ਧੁੱਪ ਲਵਾਉਂਦੇ ਆ ਹਨਾ, ਉਹ ਦੁਬਾਰਾ ਫੁੱਲ ਜਿਹੀ ਜਾਂਦੀ ਆ, ਯਾਨੀ ਦੁਬਾਰਾ ਉਹ ਸੌਫਟ ਜਿਹੇ ਹੋ ਜਾਂਦੇ ਆ। ਤਾਂ ਕਰਕੇ ਫਿਰ ਅਸੀਂ ਇਹ ਦੋ ਸਿਰਹਾਣੇ ਲਿਆ ਕੇ ਰੱਖੇ ਹੋਏ ਨੇ। ਤੇ ਲਓ ਜੀ, ਇੱਥੇ ਜਿਹੜੇ ਮੇਰੇ ਹੋਰ ਕੱਪੜੇ ਰਹਿੰਦੇ ਸੀ ਉਹ ਵੀ ਫਟਾਫਟ ਮੈਂ ਧੋ ਲਏ ਆਗੇ। ਤੇ ਜਿਹੜੀ ਆਪਾਂ ਚਾਦਰ ਉਤਾਰੀ ਸੀ ਹੁਣ ਮੈਂ ਉਹ ਪਾਈ ਸੀ ਧੋਣੀ, ਮੈਂ ਕਿਹਾ ਚਲੋ ਉਹ ਵੀ ਉਹ ਵੀ ਧੁਲ ਜੂਗੀ, ਕੱਪੜਾ ਨਾਲ ਦੀ ਨਾਲ ਕੰਮ ਨਿਬੜ ਜੂਗਾ। ਤੇ ਜਿਹੜੇ ਆ ਗਲਾਫ ਲਾਏ ਸੀ ਇਹ ਵੀ ਆਪਾਂ ਧੋਤੇ ਆ, ਦੇਖ ਲਓ ਤੁਸੀਂ। ਤੇ ਨਾਲ ਹੀ ਸਿਰਹਾਣਿਆਂ ਦੇ ਕਵਰ, ਚਾਦਰ ਵਗੈਰਾ ਉਹ ਵੀ ਸਾਰਾ ਨਿਬੜ ਗਿਆ ਨਾਲ ਦੀ ਨਾਲ ਹਨਾ, ਕੰਮ ਚ ਨਿਬੜਦਾ ਰਹੇ ਵਧੀਆ। ਲਓ ਜੀ, ਆਪਾਂ ਚਾਦਰ ਵੀ ਇੱਥੇ ਧੋਤੀ ਆ ਤੇ ਸਾਰੇ ਕੱਪੜੇ ਧੋਤੇ ਗਏ, ਸਾਰਾ ਕੰਮ ਨਿਬੜ ਗਿਆ। ਤੇ ਇੱਕ ਤਾਂ ਹੁਣ ਇਹ ਆ ਹਨਾ ਵੀ ਟਾਈਮ ਤੇ ਸੁੱਕ ਜਾਣਗੇ। ਕਈ ਵਾਰੀ ਜਦੋਂ ਮਤਲਬ ਕਿ ਨਹੀਂ ਵੀ ਟਾਈਮ ਮਿਲਦਾ ਤੜਕੇ ਜਾਂ ਕੋਈ ਕਾਰਨ ਕਿਤੇ ਜਾਣਾ ਹੁੰਦਾ, ਫਿਰ ਆਥਣੇ ਵੀ ਧੋਣੇ ਪੈਂਦੇ ਨੇ, ਫਿਰ ਉਦਣੇ ਸੁੱਕਣ 'ਚ ਹੀ ਨਹੀਂ ਆਉਂਦੇ। ਤੇ ਲਓ ਜੀ, ਇੱਥੇ ਹੁਣ ਮੈਂ ਹਟਾਉਣ ਲੱਗ ਗਈ ਸੀ ਗੋਹਾ, ਕਿਉਂਕਿ ਜੇ ਆਪਾਂ ਹਨਾ ਗੋਹਾ ਨਾਲ ਦੀ ਨਾਲ ਨਹੀਂ ਹਟਾਉਂਦੇ ਫਿਰ ਫਰਸ਼ ਤੇ ਪਸ਼ੂਆਂ ਦੇ ਵੀ ਤਿਲਕਣ ਦਾ ਡਰ ਰਹਿੰਦਾ। ਜਦੋਂ ਕਿਤੇ ਨਾ ਮੈਂ ਬਿਮਾਰ ਹੁੰਨੀ ਆ ਜਾਂ ਮੇਰਾ ਚਿੱਤ ਨਹੀਂ ਠੀਕ ਹੁੰਦਾ ਜਾਂ ਮੈਂ ਕਿਤੇ ਗਈ ਹੋਵਾਂ, ਤਾਂ ਫਿਰ ਉਦੋਂ ਹੀ ਇਹ ਤੇ ਅਰਮਾਨ ਤੇ ਇਹਦੇ ਡੈਡੀ ਦੀ ਆਦਤ ਹੈ, ਇਹ ਛੇਤੀ ਗੋਹਾ ਨਹੀਂ ਹਟਾਉਂਦੇ, ਫਿਰ ਨਾ ਉਹ ਸਾਰੀਆਂ ਗਰਕਣ ਜਿਹੀ ਵੱਜ ਜਾਂਦੀ। ਤੇ ਮੈਨੂੰ ਤਾਂ ਐ ਹੁੰਦਾ ਵੀ ਮੈਂ ਤਾਂ ਕੰਮ ਕਰਦੀ ਤੁਰੀ ਫਿਰਦੀ ਆ ਤੇ ਵੀ ਨਾਲ ਦੀ ਨਾਲ ਗੋਹਾ ਹਟਾ ਦਈਏ, ਵੀ ਨਾਲੇ ਤਾਂ ਪਸ਼ੂਆਂ ਦੇ ਥੱਲੇ ਸਫਾਈ ਰਹਿੰਦੀ ਆ, ਨਾਲੇ ਹਨਾ ਪਸ਼ੂ ਲਿਬੜਦੇ ਨਹੀਂ ਹੈਗੇ, ਨਾਲ ਜਿਹੜੇ ਜਿਵੇਂ ਚਿੱਚੜ ਚਿਚੜੀ ਵਗੈਰਾ ਇਹ ਨਹੀਂ ਜ਼ਿਆਦਾ ਲੱਗਦੇ। ਜਦੋਂ ਸਾਫ਼ ਸੁਥਰੇ ਰਹਿਣ ਨਾ ਪਸ਼ੂ ਤਾਂ ਫਿਰ ਇਹ ਚੀਜ਼ਾਂ ਦਾ ਵੀ ਜਿਹੜਾ ਹੈਗਾ ਬਚਾਅ ਹੋ ਜਾਂਦਾ। ਤੇ ਚਲੋ ਜੀ, ਇੱਥੇ ਆਪਾਂ ਗੋਹਾ ਵੀ ਹਟਾ ਤਾ, ਪਸ਼ੂ ਵੀ ਆਪਣੇ ਜਿਹੜੇ ਹੈਗੇ ਆ ਪੱਠੇ ਵਗੈਰਾ ਖਾ ਕੇ ਪਾਣੀ ਵਗੈਰਾ ਪੀ ਕੇ ਬੈਠੇ ਨੇ ਆਰਾਮ ਨਾਲ। ਤੇ ਇੱਥੇ ਹੁਣ ਮੈਂ ਆ ਗਈ ਸੀ, ਅੱਜ ਨਾ ਮੈਂ ਦੁੱਧ ਗਰਮ ਕਰਨ ਚ ਲੇਟ ਹੋ ਗਈ, ਵੈਸੇ ਆਪਾਂ ਸਾਜਰੇ ਦੁੱਧ ਗਰਮ ਕਰ ਦਿੰਦੇ ਆ। ਤੇ ਇੱਥੇ ਨਾ ਅਰਮਾਨ ਦਾ ਦੁੱਧ ਮੈਂ ਅਲੱਗ ਕੱਢ ਲਿਆ ਤੇ ਮੈਂ ਕਿਹਾ ਚਲ ਇਹਦਾ ਵੀ ਗਰਮ ਕਰ ਦਵਾਂ ਦੁੱਧ, ਤੇ ਜਿਹੜਾ ਆਪਾਂ ਦਹੀਂ ਜਮਾਉਣੀ ਆਥਣੇ ਜਾਂ ਚਾਹ ਬਣਾਉਣੀ ਹੈ ਦੇਣੀ ਹਨਾ, ਉਹ ਵੀ ਗਰਮ ਕਰ ਲਈਏ।
ਤੇ ਅਰਮਾਨ ਦੀ ਇੱਕ ਆਦਤ ਹੈ, ਮੈਂ ਲਓ ਜੀ ਇਹਦਾ ਵੀ ਦੁੱਧ ਗਰਮ ਕਰਕੇ ਕੌਲੀ 'ਚ ਕੱਢ ਰਹੀ ਹਾਂ। ਇਹਦੀ ਨਾ ਇੱਕ ਆਦਤ ਹੈ, ਇਹ ਫਰਿੱਜ 'ਚ ਰੱਖਿਆ ਹੋਇਆ ਦੁੱਧ ਨਹੀਂ ਪੀਂਦਾ, ਕਿਉਂਕਿ ਫਿਰ ਉਹ 'ਤੇ ਮਲਾਈ ਆ ਜਾਂਦੀ ਨੇ ਗਾੜ੍ਹੀ ਜਿਹੀ। ਫਿਰ ਇਹ ਕਹਿੰਦਾ, ਮੰਮੀ ਇੰਨੀ ਮੋਟੀ ਜਿਹੀ ਮਲਾਈ ਵਾਲਾ ਦੁੱਧ ਨਹੀਂ ਪੀਤਾ ਜਾਂਦਾ। ਤਾਂ ਕਰਕੇ ਫਿਰ ਮੈਂ ਇਹਦਾ ਦੁੱਧ ਗਰਮ ਕਰਕੇ ਨਾ ਬਾਹਰ ਕੌਲੇ 'ਚ ਪਾ ਕੇ ਰੱਖ ਦਿੰਦੀ ਹਾਂ। ਨਾ ਇਹ ਰਾਤ ਨੂੰ ਦੁੱਧ ਪੀਵੇ, ਇਹ ਦਿਨੇ ਦੁੱਧ ਪੀਂਦਾ, ਇਸ ਕਰਕੇ ਫਿਰ ਆਪਾਂ ਇਹਦਾ ਦੁੱਧ ਪਹਿਲਾਂ ਹੀ ਨਾਲ ਹੀ ਗਰਮ ਕਰਕੇ ਰੱਖ ਦਿੰਦੇ ਹਾਂ। ਤੇ ਜਦੋਂ ਠੰਡਾ ਹੋ ਜਾਊਗਾ ਫਿਰ ਇਹਨੇ ਪੀ ਲੈਣਾ। ਤੇ ਮੈਂ ਹੁਣ ਵੇਟ ਕਰ ਰਹੀ ਸੀ ਦੂਸਰਾ ਦੁੱਧ ਉੱਪਰ ਜਿਹੜਾ ਆਪਣਾ ਚਾਹ ਵਾਲਾ ਤੇ ਦਹੀਂ ਵਾਲਾ ਦੁੱਧ ਰੱਖਿਆ ਹੋਇਆ। ਤੇ ਆਥਣੇ ਫਿਰ ਬਸ ਕੋ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਜਾਗ ਲਾ ਦੇਣਾ, ਦੁਬਾਰਾ ਦੁੱਧ ਨਹੀਂ ਫਿਰ ਗਰਮ ਕਰਨਾ ਪੈਣਾ ਆਪਾਂ ਨੂੰ। ਤੇ ਇੱਥੇ ਜੀ ਦੁਪਹਿਰ ਦਾ ਟਾਈਮ ਹੋ ਗਿਆ ਸੀ, ਦੋ ਵੱਜ ਗਏ, ਤੇ ਤੁਸੀਂ ਦੇਖੋ ਹਵਾ ਕਿੰਨੀ ਚੱਲ ਰਹੀ ਹੈ ਹਨਾ, ਪਿੱਛੇ ਬੱਦਲ ਜਿਹੇ ਵੀ ਉੱਠ ਖੜੇ। ਤੇ ਮੰਮੀ ਮੈਨੂੰ ਕਹਿੰਦੇ ਕੱਪੜੇ ਵੀ ਲਾਹ ਲਾ ਫਟਾਫਟ, ਤੇ ਕਹਿੰਦੇ ਵੀ ਹਨੇਰੀ ਚੱਲ ਪਈ ਆ, ਕਹਿੰਦੇ ਸਾਰੇ ਕੱਪੜੇ ਡਿੱਗ ਪੈਣਗੇ। ਮੈਂ ਕਿਹਾ ਚਲੋ ਫਟਾਫਟ ਆਪਾਂ ਲਾਹ ਕੇ ਰੱਖ ਹੀ ਲਈਏ। ਇੱਕ ਦੋ ਕੱਪੜੇ ਜੇ ਗਿੱਲੇ ਸੀ ਉਹ ਫਿਰ ਮੈਂ ਜਦੋਂ ਹਵਾ ਰੁਕ ਗਈ ਸੀ ਹਨਾ, ਤੇ ਫਿਰ ਦੁਬਾਰਾ ਚੱਕ ਕੇ ਨਹੀਂ ਸੁੱਕਣੇ ਪਾਤੇ ਸੀ। ਇੱਥੇ ਆਪਣੀਆਂ ਦੋ ਬੱਚੀਆਂ ਨੇ ਹੋਰ ਗੋਹਾ ਕਰਤਾ ਸੀ, ਮੈਂ ਕਿਹਾ ਚਲੋ ਫਟਾਫਟ ਨਾਲ ਇਹ ਵੀ ਚੱਕ ਦੇਵਾਂ। ਤੇ ਇੱਥੇ ਹੁਣ ਜੀ ਮੈਂ ਕਮਰੇ 'ਚ ਆ ਗਈ ਸੀ, ਅਰਮਾਨ ਦੇ ਡੈਡੀ ਵੀ ਆ ਗਏ ਸੀ, ਇਹਨਾਂ ਨੇ ਚਾਹ ਵੀ ਪੀ ਲਈ ਸੀ, ਰੋਟੀ ਵੀ ਖਾ ਲਈ ਸੀ। ਇੱਥੇ ਟਾਈਮ ਹੋ ਗਿਆ ਸੀ ਢਾਈ ਕੁ ਵੱਜ ਗਏ ਸੀ ਦੁਪਹਿਰ ਦੇ, ਤੇ ਚਾਹ ਵੀ ਪੀ ਲਈ ਸੀ ਤੇ ਇਹ ਦੇਖ ਰਹੇ ਸੀ ਫਿਲਮ। ਤੇ ਅੱਜ ਇਹਨਾਂ ਨੇ ਯੂਨੀਫਾਰਮ ਨਹੀਂ ਉਤਾਰੀ। ਮੈਂ ਇਹਨਾਂ ਨੂੰ ਹੱਸਣ ਲੱਗ ਗਈ, ਮੈਂ ਕੱਲ੍ਹ ਨੂੰ ਜਾਣਾ ਨਹੀਂ ਸਕੂਲ? ਕਹਿੰਦੇ ਨਹੀਂ ਜਾਣਾ। ਮੈਂ ਕਿਹਾ ਫਿਰ ਅੱਜ ਯੂਨੀਫਾਰਮ ਨਹੀਂ ਉਤਾਰੀ? ਕਹਿੰਦੇ ਚੱਲ ਅੱਜ ਕੱਲ੍ਹ ਨੂੰ ਨਾ ਪੈਂਟ ਪਾ ਜਾਊਂਗਾ ਦੂਜੀ, ਕੱਲ੍ਹ ਨੂੰ ਇਹ ਪਾ ਕੇ ਨਹੀਂ ਜਾਂਦਾ ਹੈਗਾ। ਮੈਂ ਕਿਹਾ ਚਲੋ ਠੀਕ ਆ। ਤੇ ਮੈਂ ਲੱਗੀ ਹੋਈ ਸੀ ਤੈਅ ਮਾਰਨ ਫਟਾਫਟ, ਮੈਂ ਕਿਹਾ ਚਲੋ ਤੈਅ ਮਾਰ ਕੇ ਨਾਲ ਹੀ ਕੱਪੜੇ ਸਾਰੇ ਸਾਂਭ ਆਵਾਂ ਹਨਾ। ਜੇ ਆਪਾਂ ਘੋਲ ਕਰ ਦਿੰਨੇ ਆ ਤਾਂ ਫਿਰ ਹਨਾ ਆਪਣਾ ਕੰਮ ਵੱਧ ਜਾਂਦਾ। ਤੇ ਮੈਨੂੰ ਕਈ ਵਾਰੀ ਕਈ ਭੈਣਾਂ ਪੁੱਛਣ ਲੱਗ ਜਾਂਦੀਆਂ ਹਨਾ ਵੀ ਦੀਦੀ ਤੁਸੀਂ ਇੰਨਾ ਸਾਝਰੇ ਉੱਠਦੇ ਹੋ, ਫਿਰ ਕਿਵੇਂ ਕੰਮ ਦਾ ਤੁਸੀਂ ਮੈਨੇਜ ਕਰਦੇ ਹੋ, ਜਾਂ ਤੁਸੀਂ ਹਨਾ ਦਿਨੇ ਸੌਂਦੇ ਹੋ। ਦੇਖੋ ਜੀ ਜਿੱਦਣ ਜਿਵੇਂ ਹੁਣ ਹੁਣ ਤਾਂ ਮੈਂ ਦੋ ਦਿਨ ਚਲੋ ਬਿਮਾਰ ਸੀ ਹਨਾ, ਤਾਂ ਮੇਰੇ ਇੰਨੇ ਕੱਪੜੇ ਇਕੱਠੇ ਹੋ ਗਏ, ਨਹੀਂ ਤਾਂ ਆਪਾਂ ਨਾਲ ਦੇ ਨਾਲ ਕੱਪੜੇ ਧੋਂਦੇ ਰਹਿੰਦੇ ਹਾਂ, ਨਾਲ ਦੀ ਨਾਲ ਤਹਿ ਲਾ ਕੇ ਰੱਖਦੇ ਰਹਿੰਦੇ ਹਾਂ, ਤੇ ਨਾਲ ਦੀ ਨਾਲ ਜਿਹੜੀ ਚੀਜ਼ ਆਪਾਂ ਜਿੱਥੋਂ ਚੱਕਦੇ ਹਾਂ ਉੱਥੇ ਹੀ ਰੱਖਦੇ ਰਹਿੰਦੇ ਹਾਂ ਨਾ, ਤਾਂ ਆਪਣੇ ਟਾਈਮ ਦੀ ਬਹੁਤ ਬੱਚਤ ਹੁੰਦੀ ਆ। ਮੈਂ ਇਹੀ ਗੱਲ ਅਰਮਾਨ ਨੂੰ ਵੀ ਸਮਝਾਉਂਦੀ ਹੁੰਦੀ ਹਾਂ ਤੇ ਡੈਡੀ ਨੂੰ ਮੈਂ ਇਹੀ ਗੱਲ ਕਹਿੰਦੀ ਵੀ ਜਿੱਥੋਂ ਚੀਜ਼ ਚੱਕੋ ਨਾਲ ਦੀ ਨਾਲ ਉੱਥੇ ਹੀ ਰੱਖ ਦਿਓ, ਵੀ ਇਹਦੇ ਨਾਲ ਨਾ ਟਾਈਮ ਦੀ ਬਹੁਤ ਬੱਚਤ ਹੁੰਦੀ ਆ, ਕਿਉਂਕਿ ਉਦੋਂ ਤਾਂ ਆਪਣੇ ਕੁਝ ਕੁ ਸਕਿੰਟ ਹੀ ਲੱਗਣੇ ਹੁੰਦੇ ਆ ਹਨਾ ਚੀਜ਼ ਵਾਪਸ ਰੱਖਣ ਲਈ। ਪਰ ਜੇ ਆਪਾਂ ਇੱਦਾਂ ਹੀ ਚੀਜ਼ਾਂ ਚੱਕ ਚੱਕ ਕੇ ਆਪ ਆਪਦੀ ਜਗ੍ਹਾ ਤੋਂ ਇੱਧਰ ਉੱਧਰ ਰੱਖੀ ਜਾਂਦੇ ਹਾਂ, ਫਿਰ ਬਾਅਦ 'ਚ ਜਦੋਂ ਆਪਾਂ ਕੰਮ ਆਪਣਾ ਵੱਧ ਜਾਂਦਾ, ਆਪਾਂ ਸਫਾਈ ਕਰਨ ਲੱਗਦੇ ਹਾਂ ਨਾ, ਫਿਰ ਘੰਟਾ ਡੇਢ ਘੰਟਾ ਆਪਣਾ ਸੈਟਿੰਗ 'ਚ ਹੀ ਨਿਕਲ ਜਾਂਦਾ, ਇਹ ਸੁਭਾਵਿਕ ਹੈ। ਤੇ ਮੇਰੀ ਇਹੀ ਆਦਤ ਹੈ, ਮੈਂ ਨਾਲ ਦੀ ਨਾਲ ਜਿਹੜਾ ਹੈਗਾ ਸਮਾਨ ਜਿੱਥੋਂ ਇੱਥੋਂ ਉੱਥੇ ਰੱਖ ਦਿੰਦੀ ਹਾਂ ਤੇ ਉਹਦੇ ਨਾਲ ਮੇਰਾ ਟਾਈਮ ਬਹੁਤ ਬਚਦਾ। ਤਾਂ ਹੀ ਮੈਂ ਸਾਝਰੇ ਵਿਹਲੀ ਹੋ ਜਾਂਦੀ ਹਾਂ ਤੇ ਮੇਰਾ ਟਾਈਮ 'ਤੇ ਕੰਮ ਜਿਹੜਾ ਖਤਮ ਹੋ ਜਾਂਦਾ। ਤੇ ਫਿਰ ਮੈਂ ਦਿਨੇ ਆਰਾਮ ਨਾਲ ਥੋੜ੍ਹੀ ਦੇਰ, ਜਿੰਨਾ ਟਾਈਮ ਮਤਲਬ ਇਹਦੇ ਇਹ ਸਕੂਲੋਂ ਨਹੀਂ ਨਾ ਆਉਂਦੇ, ਉਨੀ ਦੇਰ ਮੈਂ ਆਰਾਮ ਕਰਦੀ ਹਾਂ, ਵਧੀਆ ਸੌਂ ਵੀ ਲੈਂਦੀ ਹਾਂ, ਰੈਸਟ ਵੀ ਕਰ ਲੈਂਦੀ ਹਾਂ, ਥੋੜ੍ਹਾ ਟਾਈਮ ਆਪਦੇ ਲਈ ਵੀ ਕੱਢ ਲੈਂਦੀ ਹਾਂ, ਕਦੇ ਕਦੇ ਫੇਸ ਪੈਕ ਵਗੈਰਾ ਉਹ ਵੀ ਲਾ ਲੈਂਦੀ ਹਾਂ। ਤਾਂ ਇੱਦਾਂ ਆਪਣੇ ਲਈ ਥੋੜ੍ਹਾ ਟਾਈਮ ਕੱਢ ਲਈਦਾ ਵੀ ਜਿਹਦੇ ਵਿੱਚ ਆਪਾਂ ਆਪਦੇ ਲਈ ਜਿਉਂਦੇ ਹਾਂ ਹਨਾ।
ਤੇ ਆ ਜੀ ਹੁਣ ਜਿਹੜੇ ਆਪਾਂ ਗਲਾਫ ਲਾਏ ਸੀ, ਮੈਂ ਕਿਹਾ ਚਲੋ ਇਹ ਵੀ ਫਟਾਫਟ ਚੜਾ ਕੇ ਨਾ, ਤੇ ਇਹ ਗਲਾਫ ਨਾ ਥੋੜੇ ਜਿਹੇ ਆਪਾਂ ਸਿਰਹਾਣੇ ਤੋਂ ਵੱਡੇ ਰੱਖੇ ਹੋਏ ਨੇ। ਤੇ ਇਹ ਹੁਣ ਮਤਲਬ ਕਿ ਆਪਾਂ ਇਹਦੇ ਨਾਲ ਪਹਿਲਾਂ ਜਿਹੜੇ ਇਹਦੇ ਗਲਾਫ ਨੇ ਕੀ ਚੜੇ ਚੜਾਏ ਆਏ ਸੀ, ਉਹ ਕੱਪੜਾ ਵਧੀਆ ਨਹੀਂ ਸੀ, ਫਿਰ ਮੈਂ ਦੂਸਰੇ ਬਣਾ ਕੇ ਚੜਾਏ ਸੀ ਆਪਾਂ। ਤੇ ਲਓ ਜੀ, ਹੁਣ ਮੈਂ ਮਤਲਬ ਇਹਨਾਂ ਨੂੰ ਸਿਲਾਈ ਕਰ ਦਿੱਤਾ। ਤੇ ਕਿਉਂਕਿ ਨਾ ਜੇ ਆਪਾਂ ਊਂ ਸੂਈ ਨਾਲ ਲਾਉਂਦੇ ਟਾਂਕਾ, ਫਿਰ ਹਨਾ ਉਹ ਐ ਹੁੰਦਾ ਵੀ ਕਈ ਵਾਰੀ ਇਹਦੇ ਡੈਡੀ ਨੂੰ ਆਦਤ ਹੈ ਸਿਰਹਾਣਾ ਨਾ ਫੋਲਡ ਜਾ ਕਰਕੇ ਰੱਖਣ ਦਾ, ਉਹਨੇ ਮਚੋ ਮਚੋ ਕੇ ਉਹਨਾਂ ਨੇ ਰੱਖਣਾ ਆਪਦੇ ਸਿਰ ਥੱਲੇ, ਫਿਰ ਉਹਦੇ ਨਾਲ ਸਲਾਈਆਂ ਜੋ ਉਧੜ ਜਾਂਦੀਆਂ ਹਨਾ, ਤਾਂ ਕਰਕੇ ਮਸ਼ੀਨ ਨਾਲ ਲਾਤੀਆਂ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਿਲਾਈ ਲੱਗ ਗਈ ਆ। ਤੇ ਹੁਣ ਮੈਂ ਦੂਸਰਾ ਜਿਹੜਾ ਉਹਦਾ ਗਲਾਫ ਆ ਉਹ ਵੀ ਚੜਾਤਾ ਤੇ ਉਹ ਤੇ ਵੀ ਲਗਾਤੀ ਫਟਾਫਟ ਨਾਲ ਨਾਲ ਸਫਾਈ ਤੇ ਸਿਲਾਈ, ਸੌਰੀ, ਮੂੰਹ 'ਚ ਕੁਝ ਹੋਰ ਹੀ ਨਿਕਲ ਗਿਆ ਸੀ। ਤੇ ਇੱਥੇ ਮੈਂ ਅਰਮਾਨ ਦੇ ਡੈਡੀ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਜਿਹੜੀ ਤੁਹਾਡੀ ਨਿੱਕਰ ਆ ਨਾ ਉਹ ਵੀ ਫੜਾ ਦਿਓ। ਉਹਦੀਆਂ ਨਾ ਜੇਬਾਂ ਵਾਲੀ ਨਿੱਕਰ ਆ, ਉਹ ਜੇਬਾਂ ਜੀਆਂ ਉਹਦੀਆਂ ਦੀ ਫਟੀਆਂ ਹੋਈਆਂ ਥੋੜੀਆਂ ਜਿਹੀ ਪਾਕਟ ਹੁੰਦੀ ਆ। ਕਹਿੰਦੇ ਕਈ ਵਾਰੀ ਡਰ ਹੁੰਦਾ ਵੀ ਮੈਂ ਮੋਬਾਈਲ ਵਗੈਰਾ ਪਾ ਲੈਣਾ, ਕਿਤੇ ਮੋਬਾਈਲ ਹੀ ਨਾ ਥੱਲੇ ਡਿੱਗ ਪਵੇ। ਮੈਂ ਕਿਹਾ ਮੈਨੂੰ ਲਿਆ ਦਿਓ ਤੇ ਵੀ ਮੈਂ ਨਾਲ ਹੀ ਹੁਣ ਉਹ ਵੀ ਸਿਲਾਈ ਲਾ ਦੇਵਾਂ, ਕਿਉਂਕਿ ਫਿਰ ਮਸ਼ੀਨ ਚੱਕਣੀ ਆ। ਮੈਂ ਕਿਹਾ ਮੈਂ ਹੱਥ ਨਹੀਂ ਫਿਰ ਸਬਜ਼ੀ ਪਾਣੀ ਦਾ ਵੀ ਕਰਨਾ ਹਨਾ। ਤੇ ਇਦਾਂ ਹੀ ਮੈਂ ਸਾਰੇ ਕੰਮ ਜੀ ਨਾਲ ਦੀ ਨਾਲ ਨਿਬੇੜ ਦਿੰਦੀ ਆ, ਤਾਂ ਇਹਦੇ ਨਾਲ ਮੇਰੇ ਟਾਈਮ ਦੀ ਬਹੁਤ ਬਚਤ ਹੁੰਦੀ ਹੈ। ਤੁਸੀਂ ਵੀ ਆਪਣਾ ਕੰਮ ਨਾਲ ਦੀ ਨਾਲ ਹੀ ਨਿਬੇੜ ਦਿਆ ਕਰੋ, ਉਹਦੇ ਨਾਲ ਜਿਹੜਾ ਆਪਣਾ ਟਾਈਮ ਹੈ ਬਹੁਤ ਬਚ ਜਾਂਦਾ। ਫਿਰ ਆਪਾਂ ਆਪਣੇ ਲਈ ਟਾਈਮ ਕੱਢ ਸਕਦੇ ਹਾਂ। ਆਪਦੇ ਲਈ ਥੋੜਾ ਜਿਹਾ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ ਜੀ, ਤੇ ਤੁਸੀਂ ਆਪਦੇ ਲਈ ਜੀਓ ਹਨਾ। ਕਦੇ ਫੇਸ ਪੈਕ ਕਰ ਲਿਆ ਜਾਂ ਕਦੇ ਨੇਲ ਪਾਲਿਸ਼ ਲਾ ਲਈ ਹਨਾ, ਤੇ ਉਹ ਜ਼ਰੂਰੀ ਆ, ਕਿਉਂਕਿ ਜਦ ਤੱਕ ਤੁਸੀਂ ਆਪਣੇ ਆਪ ਨਾਲ ਸਮਾਂ ਨਹੀਂ ਬਿਤਾਓਗੇ ਨਾ, ਤਾਂ ਬੜੀ ਮੁਸ਼ਕਿਲ ਹੁੰਦੀ ਹੈ ਬੰਦੇ ਨੂੰ, ਮਤਲਬ ਕਿ ਖੁਸ਼ ਰਹਿਣ ਲਈ ਆਪਣੇ ਆਪ ਨਾਲ ਟਾਈਮ ਬਿਤਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਲਓ ਜੀ, ਇੱਥੇ ਮੈਂ ਸਰਾਣਿਆਂ ਦੇ ਵੀ ਜਿਹੜਾ ਕਵਰਾਂ ਤੇ ਉਹ ਸਿਲਾਈ ਲਾਤੀ ਆ, ਤੇ ਮੈਂ ਇੱਥੇ ਅਰਮਾਨ ਦੇ ਡੈਡੀ ਦੀ ਨਾ।